ਅਧੀਨ ਆਉਂਦੇ ਪੁਲਿਸ ਸਟੇਸ਼ਨ ਬਹਿਰਾਮਪੁਰ ਦੇ ਪਿੰਡ ਅਲੂਵਾਲ ਦੇ ਵਿਖੇ ਇੱਕ ਇੱਕੋ ਰਾਤ ਦੇ ਵਿੱਚ ਦੱਸਦੇ ਕਿ ਚੋਰਾਂ ਦੇ ਵੱਲੋਂ ਦਸ ਤੋਂ ਵੱਧ ਕਿਸਾਨਾਂ ਦੇ ਵੱਖ-ਵੱਖ ਇੰਜਣਾਂ ਅਤੇ ਚਕਵਾਲ ਜਿਹੜੇ ਨੇ ਚੋਰੀ ਕਰਨ ਦੀ ਖਬਰ ਸਾਹਮਣੇ ਆਈ। ਕਿਸਾਨਾਂ ਨੇ ਦੱਸਿਆ ਹੈ ਕਿ ਜਦ ਅਸੀਂ ਸਵੇਰੇ ਆਪਣੇ ਖੇਤਾਂ ਦੇ ਵੱਲ ਗੇੜਾ ਲਗਾਉਣ ਦੇ ਲਈ ਗਏ ਸੀ ਤਾਂ ਫਿਰ ਅੱਗੇ ਵੇਖਿਆ ਕਿ ਵੱਖ-ਵੱਖ ਇੰਜਣਾਂ ਤੇ ਚੋਰਾਂ ਦੇ ਵੱਲੋਂ ਚੈੱਕਵਾਲ ਤੋੜ ਕੇ ਚੋਰੀ ਕਰ ਲਏ ਗਏ ਨੇ। ਇਸ ਦੇ ਕਰਕੇ ਹਰੇਕ ਕਿਸਾਨਾਂ ਦਾ ਕਰੀਬ ਦਸ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ, ਕਿਉਂਕਿ ਚੋਰ ਬਾਈ ਜਿਹੜੀਆਂ ਨੇ ਪਾਈਪਾਂ ਵੀ ਜਿਹੜੀਆਂ ਤੋੜ ਕੇ ਲੈ ਗਏ ਨੇ ਅਤੇ ਫੋਨ ਮੋਟਰ ਨੂੰ ਵੀ ਰਿਪੇਅਰ ਕਰਾਉਣ ਦੇ ਲਈ ਡਬਲ ਲੇਬਰ ਲੱਗੇਗੀ। ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਸੰਬੰਧੀ ਬਹਿਰਾਮਪੁਰ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਇਲਾਕਾ ਵਾਸੀਆਂ ਨੇ ਨਿਤ ਦਿਨ ਹੋ ਰਹੀ ਚੋਰੀ ਦੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਪੁਲਿਸ ਪ੍ਰਸ਼ਾਸਨ ਅਤੇ ਉੱਚ ਅਧਿਕਾਰੀਆਂ ਦੇ ਕੋਲੋਂ ਇਲਾਕੇ ਦੇ ਅੰਦਰ ਗਸ਼ਤ ਵਧਾਉਣ ਦੀ ਮੰਗ ਕੀਤੀ ਹੈ।
ਅਸੀਂ ਆਲੂਵਾਲ ਦੇ ਜੀ, ਆਲੂਵਾਲ ਪਿੰਡ ਦੇ ਹਾਂ ਤੇ ਸਾਡਾ ਨੁਕਸਾਨ ਬੜਾ ਹੋਇਆ ਇੰਜਣਾਂ ਦਾ। ਦੋ ਇੰਜਣ ਮੇਰੇ ਜਿਹੜੇ ਨੇ ਉਹ ਉਹਨਾਂ ਦੇ ਚੱਕ ਵਾਲ ਲੈ ਗਏ ਨੇ ਪੁੱਟ ਕੇ ਤੇ ਪੈਪਾਂ ਵੀ ਵੱਢ ਗਏ ਨੇ ਤੇ ਬਹੁਤ ਨੁਕਸਾਨ ਸਾਡਾ ਹੋ ਰਿਹਾ। ਗਰੀਬ ਬੰਦੇ ਨੇ ਕਿੱਥੋਂ ਕਰਨਾ ਆ ਇੰਨਾ? ਦਸ ਦਸ ਹਜ਼ਾਰ ਰੁਪਈਆ ਇੱਕ ਇੱਕ ਇੰਜਣ ਤੇ ਲੱਗੇ ਕਰਦਾ, ਕਿੱਥੋਂ ਗਰੀਬ ਜਨਤਾ ਲਾਏ ਅਸੀਂ? ਤੇ ਇਹ ਆ ਵੀ ਮਿਹਰਬਾਨੀ ਕਰਕੇ ਹੱਥ ਜੋੜ ਕੇ ਬੇਨਤੀ ਆ ਵੀ ਇਹਨੂੰ ਇਹ, ਠੱਲ ਪਾਈ ਜਾਏ, ਇਹ ਚੋਰੀਆਂ ਨਾ ਹੋਣ। ਇਹ ਬਹੁਤ ਚੋਰੀ ਹੋਏ ਕਰਦੀ ਆ। ਕਿਸ ਤਰ੍ਹਾਂ ਅਸੀਂ ਆਪਣਾ ਟਾਈਮ ਪਾਸ ਕਰਾਂਗੇ? ਅਸੀਂ ਬਾਹਰ ਗਰੀਬ ਬੰਦੇ ਆ, ਅਸੀਂ ਵੀਹ ਵੀਹ ਇੱਕੀ ਇੱਕੀ ਬਾਈ ਬਾਈ ਹਜ਼ਾਰ ਦੇ ਇੰਜਣ ਲਵਾਏ ਦੇ ਨੇ ਕਰਜ਼ਾ ਚੁੱਕ ਕੇ ਅਸੀਂ, ਤੇ ਕਿਸ ਤਰ੍ਹਾਂ ਸਾਡਾ ਇਹ ਕਰਜ਼ਾ ਲੱਥੇਗਾ? ਤੇ ਸਾਡਾ ਹੋਰ ਇਹ ਕਰ ਗਏ ਨਾਸ, ਚੱਕ ਵਾਲ ਪੁੱਟ ਕੇ ਲਾ ਗਏ, ਕਿੰਨਾ ਨੁਕਸਾਨ ਇੰਜਣ ਦਾ ਕਰ ਗਏ ਨੇ, ਪੈਪਾਂ ਵੱਢ ਗਏ, ਪੈਪਾਂ ਤੋੜ ਗਏ ਨੇ ਇਹ ਸਾਡੀਆਂ ਸਾਰੀਆਂ।
ਭਾਜੀ, ਇਹ ਇੰਜਣਾਂ ਦੇ ਚੈੱਕ ਬਾਲ ਚੋਰੀ ਹੋਇਆ ਸਰ। ਇੰਜਣ ਕੋਈ ਇੱਥੇ ਹੈਗੇ ਆ ਕੋਈ ਅੱਠ ਦਸ ਇੰਜਣ ਆ ਸਰ, ਪਿੰਡ ਆਲੂਵਾਲ। ਇਹ ਥਾਣਾ ਸਾਨੂੰ ਬਹਿਰਾਮਪੁਰ ਲੱਗਦਾ ਸਰ। ਸ- ਕੋਈ ਸੇਫ ਕੋਈ ਨਹੀਂ ਹੈਗਾ ਸਰ ਇੱਥੇ।
ਪੁਲਿਸ ਨੂੰ ਦਰਖਾਸਤ ਦਿੱਤੀ?
ਪੁਲਿਸ ਨੂੰ ਦਰਖਾਸਤ ਸਰ ਅਜੇ ਨਹੀਂ ਦਿੱਤੀ, ਚੱਲੇ ਆ ਦੇਣ ਸਰ ਅਸੀਂ।
ਪੁਲਿਸ ਨੂੰ ਦਰਖਾਸਤ ਲਾਜ਼ਮੀ ਹੈ।
ਹਾਂਜੀ ਹਾਂਜੀ, ਉਹ ਦੇਣੀ ਆ ਸਰ, ਅਸੀਂ ਅਸੀਂ ਜਾਣਾ।